ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਮੈਂ ਲੱਗੀ ਸੀ ਵਿਹੜਾ ਸੁੰਬਰਨ ਅਤੇ ਬਾਕੀ ਸਵੇਰ ਦੇ ਵੱਜੇ ਹੋਣਗੇ ਅੱਠ। ਮੈਂ ਵਿਹੜਾ ਸੁੰਬਰਨ ਲੱਗੀ ਸੀ। ਮੈਂ ਕਿਹਾ ਚੱਲ ਪਹਿਲਾਂ ਵਿਹੜਾ ਸੁੰਬਰਦੇ ਹਾਂ ਅਤੇ ਬਾਕੀ ਆਪਣੇ ਸਾਰੇ ਕੰਮ ਹਲੇ ਪਏ ਨੇ। ਲਓ ਜੀ, ਪਹਿਲਾਂ ਆਪਾਂ ਵਿਹੜਾ ਸੁੰਬਰ ਲਈਏ, ਬਾਕੀ ਦੇ ਆਪਾਂ ਰਹਿੰਦੇ ਕੰਮ ਫੇਰ ਕਰਾਂਗੇ। ਲੋ ਜੀ, ਆਪਾਂ ਵਿਹੜਾ ਸੁੰਬਰਤਾ ਸੀਗਾ ਅਤੇ ਬਾਕੀ ਵਿਹੜਾ ਸੁੰਬਰ ਕੇ ਮੈਂ ਕਮਰੇ ਵੀ ਸੁੰਬਰਤੇ ਸੀਗੇ ਅਤੇ ਕਮਰੇ ਸੁੰਬਰ ਕੇ ਮੈਂ ਭਾਂਡੇ ਭੁੰਡੇ ਵੀ ਮਾਂਜਤੇ ਸੀਗੇ ਅਤੇ ਬਾਕੀ ਭਾਂਡੇ ਮਾਂਜਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕੱਪੜੇ ਧੋਣ। ਅਤੇ ਕੱਪੜੇ ਨੂੰ ਥੋੜ੍ਹਾ ਮੈਨੂੰ ਟਾਈਮ ਲੱਗ ਗਿਆ ਸੀ ਅੱਜ, ਕਿਉਂਕਿ ਕੱਪੜੇ ਕਾਫੀ ਇਕੱਠੇ ਹੋਏ ਸੀਗੇ। ਇੱਕ ਕੱਲ੍ਹ ਮਤਲਬ ਕਿ ਮੀਂਹ ਆ ਗਿਆ ਸੀ, ਕੱਲ੍ਹ ਧੋਣੇ ਸੀਗੇ, ਕੱਲ੍ਹ ਮੀਂਹ ਆ ਗਿਆ ਸੀ, ਇਹਦੇ ਕਰਕੇ ਮੈਂ ਫਿਰ ਅੱਜ ਕੱਪੜੇ ਧੋਤੇ। ਅਤੇ ਲਓ ਜੀ, ਪਹਿਲਾਂ ਆਪਾਂ ਕੱਪੜੇ ਧੋਤੇ, ਕੱਪੜੇ ਧੋਣ ਤੋਂ ਬਾਅਦ ਫਿਰ ਮੈਂ ਆਲੂ ਉਬਲਵੇਂ ਰੱਖਤੇ, ਕਿਉਂਕਿ ਅੱਜ ਆਪਾਂ ਬਣਾਉਣੀਆਂ ਕਚੌਰੀਆਂ। ਲਓ ਜੀ, ਆਲੂ ਮੈਂ ਉਬਲਵੇਂ ਰੱਖਤੇ ਸੀਗੇ। ਆਲੂ ਆਲੂ ਉਬਲਵੇਂ ਰੱਖਣ ਤੋਂ ਬਾਅਦ ਫਿਰ ਮੈਂ ਇੱਧਰ ਆ ਗਈ ਸੀ, ਮੱਝਾਂ ਵੱਲ ਆ ਗਈ ਸੀ। ਮੈਂ ਕਿਹਾ ਚੱਲ ਜਾਨੂੰ ਗੋਹਾ ਚੱਕ ਲੈਂਦੀ ਹਾਂ ਅਤੇ ਮੱਝਾਂ ਨੂੰ ਪਾਣੀ ਪਿਲਾ ਦਿੰਦੀ ਹਾਂ। ਅਤੇ ਬਾਕੀ ਮੈਂ ਕਿਹਾ ਜਦ ਤੱਕ ਆਲੂ ਆਪਣੇ ਉਬਲ ਜਾਣਗੇ, ਅਤੇ ਉਹਦੇ ਕਰਕੇ ਮੈਂ ਕਿਹਾ ਚੱਲ ਜਦ ਤੱਕ ਗੋਹਾ ਗੂਹਾ ਚੱਕ ਲਈਏ, ਮੱਝਾਂ ਦੀ ਧਾਰ ਕੱਢ ਲੈਂਦੇ ਹਾਂ ਅਤੇ ਮੱਝਾਂ ਨੂੰ ਕੱਖ ਪਾਉਣੇ ਵਾਲੇ ਸੀ, ਉਹ ਵੀ ਪਾ ਦਿੰਦੇ ਹਾਂ। ਲਓ ਜੀ, ਪਹਿਲਾਂ ਆਪਾਂ ਗੋਹਾ ਚੱਕ ਦਈਏ, ਫਿਰ ਮੱਝ ਦੀ ਧਾਰ ਕੱਢ ਲਾਂਗੇ। ਇੱਧਰੋਂ ਨਿਬੇੜ ਕੇ ਫਿਰ ਉੱਧਰ ਜਾਵਾਂਗੇ, ਪਹਿਲਾਂ ਇੱਧਰ ਸਾਰਾ ਨਿਬੇੜ ਦਈਏ। ਲਓ ਜੀ, ਪਹਿਲਾਂ ਆਪਾਂ ਗੋਹਾ ਚੱਕ ਲਈਏ।
ਲੋ ਜੀ, ਉੱਧਰ ਆਪਾਂ ਨਿਬੇੜ ਆਏ ਸੀਗੇ ਮੱਝਾਂ ਵੱਲ ਸਾਰਾ ਕੰਮ, ਆਪਾਂ ਮੱਝਾਂ ਦਾ ਉੱਧਰ ਨਿਬੇੜਤਾ ਸੀਗਾ। ਮੱਝ ਦੀ ਧਾਰ ਵੀ ਕੱਢ ਲਈ ਸੀ, ਗੋਹਾ ਵੀ ਚੱਕਤਾ ਸੀਗਾ ਅਤੇ ਬਾਕੀ ਕੱਖ ਵੀ ਪਾਤੇ ਸੀਗੇ। ਉੱਧਰ ਸਾਰਾ ਨਿਬੇੜ ਕੇ ਫਿਰ ਮੈਂ ਇੱਧਰ ਆ ਗਈ ਸੀ, ਇੱਧਰ ਲੱਗ ਗਈ ਸੀ ਆਲੂ ਛਿੱਲਣ। ਅਤੇ ਆਲੂ ਆਪਾਂ ਠੰਡੇ ਪਾਣੀ 'ਚ ਪਾ ਲਏ ਸੀਗੇ ਅਤੇ ਆਲੂ ਆਪਣੇ ਉਬਾਲੇ ਹੋ ਉਬਾਲ ਹੋ ਗਏ ਸੀਗੇ। ਫਿਰ ਮੈਂ ਆ ਗਈ ਸੀ, ਲੱਗ ਗਈ ਸੀ ਆਲੂ ਛਿੱਲਣ ਅਤੇ ਆਲੂ ਛਿੱਲ ਕੇ ਫਿਰ ਆਪਾਂ ਬਣਾਵਾਂਗੇ ਕਚੌਰੀਆਂ। ਲਓ ਜੀ, ਪਹਿਲਾਂ ਆਪਾਂ ਆਲੂ ਛਿੱਲ ਲਈਏ, ਫਿਰ ਆਪਾਂ ਕਚੌਰੀਆਂ ਬਣਾਵਾਂਗੇ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਜਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ।